ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਟਾਈਮ ਹੈਗਾ ਮਾਰਨਿੰਗ ਦਾ, ਧੁੱਪ ਬਹੁਤ ਸੋਹਣੀ ਲੱਗੀ ਆ ਹੁਣ ਥੋੜ੍ਹੇ ਜਿਹੇ ਨਾ। ਕੱਲ੍ਹ ਬੱਦਲ ਸੀਗੇ ਕਰਕੇ ਤੇ ਕੱਲ੍ਹ ਦੀ ਧੁੱਪ ਥੋੜ੍ਹੀ ਜਿਹੀ ਵਧੀਆ ਲੱਗਦੀ ਆ, ਠੰਡ ਵੀ ਘੱਟ ਆ। ਤੇ ਆਪਾਂ ਸਵੇਰੇ ਸਵੇਰੇ ਬਾਲ ਧੋ ਲਏ ਆ, ਕੇਸੀ ਨਹਾਉਣ ਵਾਲਾ ਸੀ ਸਿਰ, ਐਤਵਾਰ ਦੀ ਨਹਾਤੀ ਸੀ ਇੱਕ। ਕੱਲ੍ਹ ਨਾ ਮੈਨੂੰ ਆਈਂ ਲੱਗੀ ਗਿਆ ਜਿੱਦਾਂ ਵੀ ਸਿਰ ਨਹਾਉਣ ਵਾਲਾ ਕਰਕੇ ਨਾ, ਤਾਂ ਵੀ ਬੀਪੀ ਜਿਹਾ ਲੋ ਹੋਇਆ ਰਿਹਾ ਸਾਰਾ ਦਿਨ। ਤੇ ਤਾਂ ਕਰਕੇ ਹੁਣ ਅੱਜ ਸਵੇਰੇ ਹੀ ਉੱਠ ਕੇ ਪਹਿਲਾਂ ਗੁਰਬਾਜ ਨੂੰ ਨਵਾਇਆ, ਫੇਰ ਆਪ ਨਹਾਤੀ ਮੈਂ। ਨਹਾ ਕੇ ਹੁਣ ਕੱਪੜੇ ਮਸ਼ੀਨ 'ਚ ਪਾਏ ਵੀ ਆ, ਭਾਂਡੇ ਭੁੰਡੇ ਮੇਥੇ ਵੱਢ ਕੇ ਲੈ ਗਈ ਮੈਂ ਇੱਥੋਂ। ਮੈਂ ਕਿਹਾ ਚੱਲ ਮੇਥਿਆਂ ਵਾਲੀ ਰੋਟੀ ਪਕਾ ਲੈਨੇ ਆ, ਜੇ ਲਿਆ ਤਾ ਤਾਂ ਸਾਗ ਬਾਅਦ ਚ ਸਾਗ ਧਰ ਲਾਂਗੇ, ਜੇ ਨਾ ਲਿਆਏ ਤਾਂ ਭੜਥਾ ਬੈਂਗਣ ਲਿਆਂਦੇ ਪਏ ਆ ਤੇ ਉਹ ਧਰ ਲਾਂਗੇ। ਹੋਰ ਅੱਜ ਆਪਣੀ ਲੱਗਦਾ ਵੈੜ ਪਹਿਲਣ ਸੂਊਗੀ। ਅੱਜ 9 ਤਰੀਕ ਆ, ਦਿਨ ਪੂਰੇ ਆ ਇਹਦੇ ਤੇ ਲੱਗਦਾ ਸੂਊਗੀ, ਪਈ ਆ ਵਿਚਾਰੀ। ਉਹ ਵੱਛੀ ਕਿਵੇਂ ਬੈਠੀ ਆ। ਮੰਗੋ ਆ ਕਿ ਬੀਰੋ ਆ? ਅਸੀਂ ਆ ਜਿਹੜੀ ਵੈੜ ਲਈ ਆ ਨਾ, ਪਹਿਲਣ ਲੈ ਕੇ ਆਂਦੀ ਆ ਦੂਰੋਂ, ਮੈਂ ਤੁਹਾਨੂੰ ਅੱਗੇ ਵੀ ਪਿਛਲੇ ਬਲੌਗ 'ਚ ਦਿਖਾਈ ਸੀ। ਉਹ ਅਸੀਂ ਇਹ ਆ ਵੱਛੀ ਕਰਕੇ ਹੀ ਲਈ ਆ, ਵੱਛੀ ਬਹੁਤ ਸੋਹਣੀ ਆ। ਬੀਰੋ, ਇਹ ਬੀਰੋ, ਦੂਜਾ ਪਾਸਾ ਵੀ ਕੰਨ ਦਿਖਾ ਆਪਦਾ, ਮੂੰਹ ਦਿਖਾ। ਦੋਨੇ ਅੱਖਾਂ ਕਾਲੀਆਂ ਤੇ ਊਂ ਸਾਰੀ ਚਿੱਟੀ ਆ, ਅੱਖਾਂ ਕਾਲੀਆਂ ਇਹਦੀਆਂ। ਬਹੁਤ ਸੋਹਣੀ ਲੱਗਦੀ ਹੈ ਵੱਛੀ, ਵੱਛੀਆਂ ਆਪਣੇ ਸੋਹਣੀਆਂ। ਆ ਵੀ ਆਪਣੀ ਜਿਹੜੀ ਵੈੜ ਮੈਂ ਤੁਹਾਨੂੰ ਦੱਸਦੀ ਆ ਵੀ ਅੱਜ ਲੱਗਦਾ ਸੂਊਗੀ, ਅੱਜ ਇਹਦੇ ਦਿਨ 9 ਤਰੀਕ, ਅੱਜ ਪੂਰੇ ਹੋ ਗਏ ਆ ਦਿਨ ਤਾਂ। ਤੇ ਇਹ ਵੀ ਵੱਛੀ ਲਿਆਂਦੀ ਸੀਗੀ ਇੱਥੋਂ, ਪਿੰਡ 'ਚ ਹੀ ਸੀਗੀ ਕਿਸੇ ਦੇ ਵੱਛੀ, ਬਹੁਤ ਸੋਹਣੀ ਸੀਗੀ। ਵੀਰ ਜੀ ਨੂੰ ਉਹ ਕਹਿੰਦੇ ਵੀ ਸਾਨੂੰ ਹੱਥ ਜਿਹਾ ਸਾਡਾ ਟੈਟ ਆ, ਤੁਸੀਂ ਵੱਛੀ ਵੇਚਣੀ ਅਸੀਂ। ਫਿਰ ਆਪਾਂ ਲਿਆਂਦੀ। ਕਰਨ ਦੇ ਪਾਪਾ ਤਾਂ ਨਾ ਨਾ ਕਰਦੇ ਸੀ, ਮੈਂ ਕਿਹਾ ਲਿਆਓ ਵੱਛੀ ਸੋਹਣੀ ਆ। ਚੱਲ ਹੁਣ ਬਾਬੇ ਦੀ ਕਿਰਪਾ ਨਾਲ ਸੋਹਣੀ ਵੈੜ ਗਾਂ ਬਣ ਗਈ ਆ ਬਰਾਬਰ ਨਾਲ, ਹੈ ਨਾ, ਪਸ਼ੂਆਂ 'ਚ ਪਸ਼ੂ ਰਲ ਜਾਂਦਾ। ਹਾਂ ਪੁੱਤ, ਕੀ ਗੇਟ ਖੋਲ ਦਿੰਨੀ ਆ? ਗੁਰਬਾਜ ਮੈਨੂੰ ਆਰਡਰ ਮਾਰਦਾ ਰਹਿੰਦਾ ਵੀ ਨਹਾ ਲਿਆ। ਨਵਾਇਆ ਪਹਿਲਾਂ ਇਹਨੂੰ ਗੁੱਦਲੇ ਜੇ ਨੂੰ, ਫਿਰ ਚੱਲ ਖੋਲ ਦੇ ਪੁੱਤ।
ਖੋਲ।
ਜਾਣਾ ਫੁੱਫਾ ਜੀ ਨੇ? ਖੋਲ ਦੇ। ਹੁਣ ਤੂੰ ਲਿਬੜਨਾ ਨਹੀਂ, ਓਕੇ?
ਚਲੋ ਜੀ, ਵੀਡੀਓ ਆਪਾਂ ਸ਼ੁਰੂ ਕਰ ਲਈ ਆ। ਕੱਪੜੇ ਧੋਨੇ ਆ, ਭਾਂਡੇ ਧੋਨੇ ਆ, ਮੇਥਿਆਂ ਵਾਲਾ ਆਟਾ ਗੁੰਨਦੇ ਆ ਤੇ ਕਰਦੇ ਰਵਾਂਗੇ ਤੁਹਾਡੇ ਨਾਲ ਗੱਲਾਂ ਬਾਤਾਂ। ਸੋਹਣੀ ਧੁੱਪ ਲੱਗੀ ਆ, ਫਿਰ ਧੁੱਪ ਸੇਕਾਂਗੇ ਬੈਠ ਕੇ, ਕੰਮ ਧੰਦੇ ਨਿਬੇੜ ਲਗੇ। ਲਾਈਟ ਚਲੀ ਗਈ ਸੀ, ਵਿੱਚ ਹੀ ਕੱਪੜੇ ਪਾਏ ਵੇ ਸੀ ਮਸ਼ੀਨ 'ਚ ਤੇ ਹੁਣ ਲਾਈਟ ਆ ਗਈ ਆ। ਆਹ ਨਹੀਂ ਸੀ ਧੋਣ ਵਾਲੀ ਆ, ਤਾਂ ਮੈਂ ਜੈਕਟ ਧਨਵਿੰਦਰ ਦੇ ਪਾਉਣ ਨੂੰ ਲੈ ਕੇ ਆਈ ਸੀ। ਚਲੋ ਠੀਕ ਹੈ ਜੀ। ਲਓ ਜੀ, ਆਪਣੀ ਵੈੜ ਸੂ ਪਈ ਆ ਪਹਿਲਣ ਤੇ ਵੱਛੀ ਦਿੱਤੀ ਆ ਕਿਊਟ ਜੀ।
ਕਹਿੰਦਾ ਕੈਪਟਨ ਦੇ ਦੇ।
ਅਤਰੀ ਦੇ ਦੇ ਇਹਨੂੰ ਕੈਪਟਨ।
ਮੈਂ ਤਾਂ ਹੀ
ਹੁਣ ਕਾ ਆਟਾ ਲੈ ਜਾ ਕਰ, ਭੋਰਾ ਲੈ ਜਾਣਾ ਤਾਂ ਨਾਲੀਆਂ ਕੱਢ ਕੇ ਤੇ ਕਦੇ
ਇਹਦੇ ਮੂੰਹ ਚੋਂ ਜਾਲੇ ਕੱਢ ਦੋ, ਕੰਨਾਂ 'ਚ ਫੂਕ ਮਾਰਤੀ।
ਫੂਕ ਮਾਰ ਤਾਲੀ ਮਾਰੀ।
ਮਾਰ ਦੇ, ਕੰਨਾਂ ਜਿਹਾਂ 'ਚ ਵੀ ਫੂਕ ਮਾਰ ਦੇ, ਬੋਲੀ ਨਾ ਹੋਊਗੀ।
ਸਭ ਕੁਝ ਕੱਢ ਦੇਣਾ।
ਚੱਲ।
ਮੈਂ ਮੇਲੇ ਤੇ ਚੱਲਿਆ ਪੀੜੀਆ।
ਕਰਮਾਂ ਵਾਲੀ ਸੂ ਪਈ। ਪਾਪਾ ਨੂੰ ਪੁੱਛ ਲਾ।
ਬਾਪ ਪੁੱਛਿਆ।
ਨਹੀਂ ਪੁੱਛ, ਪੈਸਾ ਟੁੱਕਰ ਤਾਂ ਕੋਈ ਲੈਣਾ ਹੀ ਆ। ਆ ਸਾਰਾ ਕਰ ਦੇ ਸੁੱਕਾ।
ਤੇਰਾ ਦੁੱਧ ਬਾਹਰ ਨੂੰ ਪੀ ਕੇ ਵਾਲਾ ਪਿਆ ਦੇ।
ਇਹ ਪਤਾ ਕੀ ਆ, ਆਏ ਰੋਟੀ ਨਾ ਟੁੱਟਦੀ ਨਹੀਂ।
ਬਿਲਕੁਲ ਨੂੰ ਦੁੱਧ, ਦੁੱਧ ਪੀਣਾ।
ਹਜੇ ਹੁਣ ਰੋਟੀ ਖਾਊਗਾ, ਫੇਰ ਪੀ ਲੂਗਾ।
ਚੰਗਾ।
ਮੇਥੇ ਪਾ ਕੇ ਮੇਰੀ ਮੱਕੀ ਦੀਆਂ ਰੋਟੀਆਂ ਲਾ ਲਈਆਂ ਆਪਾਂ, ਹੈ ਨਾ? ਦੀਦੀ ਨੂੰ ਪੁੱਛ ਲੈ, ਨਹਾ ਲਈ?
ਪੁੱਛ ਲੈਣਾ।
ਹੈਂ?
ਪੁੱਛ ਲੈਣਾ।
ਹਾਂ, ਪੁੱਛਿਆ, ਫਿਰ ਗਰਮ ਗਰਮ ਦੋਨੇ ਜਣੇ ਰੋਟੀ ਖਾ ਲਓ। ਠੀਕ ਆ, ਓਕੇ। ਲਓ ਜੀ, ਇੱਧਰ ਧਰਤਾ ਆਪਾਂ ਸਾਗ। ਕੱਪੜੇ ਤਕਰੀਬਨ ਸਾਰੇ ਸੁੱਕ ਗਏ ਆ। ਅੱਜ ਇੰਨੀ ਤੇਜ਼ ਧੁੱਪ ਆ ਨਾ, ਧੁੱਪ ਬਹੁਤ ਜ਼ਿਆਦੇ ਆ। ਅੱਜ ਹੀ ਐਂ ਲੱਗੀ ਜਾਂਦਾ ਵੀ ਜਿਵੇਂ ਬਾਹਲੀ ਗਰਮੀ ਹੋ ਗਈ ਹੁੰਦੀ ਆ। ਮੇਥਿਆਂ ਨੂੰ ਲਾਤਾ ਪਾਣੀ, ਬਾਹਲੇ ਸੁੱਕੇ ਪਏ ਸੀਗੇ, ਅੱਜ ਵੱਢੇ ਵੀ ਆ ਸਵੇਰੇ। ਤੇ ਮੇਥਿਆਂ ਨੂੰ ਪਾਣੀ ਲਾਤਾ, ਕਿਆਰੀ ਨੂੰ, ਸਾਰੇ ਬੂਟਿਆਂ ਨੂੰ ਲਾ ਲਿਆ, ਨਾਲੇ ਪੈਪ ਵਿਛਾਤੀ। ਗੁਰਬਾਜ ਤੋਂ ਇੱਕ ਤਾਂ ਲਾਹਾ ਲੈ ਲਿਆ ਹੈ ਨਾ ਗੁਰਬਾਜ, ਇੱਕ ਤਾਂ ਲਾਹਾ ਲੈ ਲਿਆ ਆਪਾਂ। ਆਹ ਬੂਟਾ ਤਾਂ ਫੁੱਟਿਆ ਆ, ਆਹ ਨਹੀਂ ਫੁੱਟਿਆ, ਉਹ ਉਵੇਂ ਹੀ ਖੜਾ ਡੱਕਾ ਜਿਹਾ ਹੀ। ਹੋਰ ਨਵੀਂ ਵੱਛੀ ਆਈ ਕਰਕੇ ਨਾ ਪਸ਼ੂ ਸਾਰੇ ਠਠਿੰਬਰੇ ਜਿਹੇ ਪਏ ਆ।
ਗਰਮੀ 'ਚ ਵਿਚਾਰੀਆਂ ਨੂੰ ਹੁਣ ਸੌਖਾ ਹੋਇਆ ਕਰੂਗਾ, ਸ਼ੈੱਡ ਥੱਲੇ ਹਵਾ ਲੱਗਿਆ ਕਰੂਗੀ। ਅੱਜ ਹੀ ਗਰਮੀ ਲੱਗਣ ਲੱਗ ਗਈ ਆ ਤੇ ਹਜੇ ਫੱਗਣ ਚੜਿਆ ਨਹੀਂ, ਅੱਜ 9 ਤਰੀਕ ਹੋਈ ਆ, ਫੱਗਣ ਮੈਨੂੰ ਲੱਗਦਾ 12 ਤਰੀਕ ਦਾ ਚੜ੍ਹਨਾ। ਤੇ ਅੱਜ ਇੰਨੀ ਤੇਜ਼ ਧੁੱਪ ਆ, ਐਂ ਜੀ ਕਰਦਾ ਵੀ ਛਾਵੇਂ ਮੰਜੇ ਡਾਹ ਕੇ ਬੈਠੀਏ। ਧੁੱਪਾਂ ਬਹੁਤ ਆ ਸਵੇਰੇ ਸਵੇਰੇ। ਅੱਜ ਸਵੇਰੇ ਜ਼ਿਆਦਾ ਠੰਡ ਵੀ ਹੈ ਨਹੀਂ ਸੀਗੀ। ਬੈਠੀ ਗੁਰਬਾ, ਚੱਲ ਉਧਰ, ਡਰੂਗੀ। ਜੇਰ ਪੈ ਜਾਵੇ ਫੇਰ ਆਵਾਂਗੇ। ਕਾੜਾ ਪਿਆਉਂਦੇ ਆ ਕਰਕੇ ਇਹਨੂੰ। 2 ਵੱਜ ਗਏ। ਚੱਲ ਚੱਲ ਚੱਲ, ਤੈਥੋਂ ਡਰਦੀਆਂ ਤਾਂ ਹੀ ਖੜ ਜਾਂਦੀਆਂ ਉੱਠ ਕੇ। ਬਹਿ ਜਾਓ, ਬਹਿ ਜਾਓ, ਬਹਿ ਜਾਓ, ਕੁਛ ਨਹੀਂ ਕਹਿੰਦਾ। ਚਲੋ ਜੀ, ਅੱਜ ਤਾਂ ਸਾਰੇ ਮੰਜੇ ਬਾਹਰ ਕੱਢ ਕੇ ਇੱਕ ਇੱਕ ਧੁੱਪੇ ਡਾਹਿਆ ਪਹਿਲਾਂ, ਫੇਰ ਇੱਕ ਇੱਕ ਛਾਵੇਂ ਡਾਹ ਲਿਆ। ਹੁਣ ਅੱਧਾ ਕੁ ਧੁੱਪੇ, ਅੱਧਾ ਕੁ ਛਾਵੇਂ, ਅੱਧਾ ਕੁ ਧੁੱਪੇ, ਅੱਧਾ ਕੁ ਛਾਵੇਂ, ਐਂ ਡਾਹ ਕੇ ਅੱਜ ਸਾਰੇ ਮੰਜੇ ਬਾਹਰ ਕੱਢ ਕੇ ਡਾਹ ਲਏ। ਮੈਂ ਤਾਂ ਆਪ ਪਹਿਲਾਂ ਧੁੱਪੇ ਡਾਹਿਆ ਸੀ, ਹੁਣ ਛਾਵੇਂ ਕਰ ਲਿਆ। ਨਾ ਚੁੱਲ੍ਹੇ ਦੇ ਨੇੜੇ ਹੋਣ ਨੂੰ ਜੀ ਕਰਦਾ, ਅੱਗ ਨਹੀਂ ਸਾਗ ਥੱਲੇ ਮਚਾਉਣ ਨੂੰ ਜੀ ਕਰਦਾ। ਇੱਕ ਕੰਧ ਆ, ਸੀਹਾ ਪੈਂਦਾ ਜਮਾਂ ਉਧਰ ਸੀਹੇ। ਚੱਲ ਕੋਈ ਨਹੀਂ, ਤਾਂ ਫੁੱਟੀ ਜੀ ਸਰੋਂ ਦਾ ਸੀਗਾ, ਰਿੱਝ ਹੀ ਜਾਣਾ ਆਪੇ ਹੌਲੀ ਹੌਲੀ। ਚਲੋ ਜੀ, ਕੱਪੜੇ ਕੁੱਪੜੇ ਲਾਹ ਕੇ ਤਹਿਾਂ ਲਾ ਲਈਏ, ਫਿਰ ਕਰਦੇ ਹਾਂ ਤੁਹਾਡੇ ਨਾਲ ਗੱਲਾਂ ਬਾਤਾਂ। ਆ ਜਾਓ।
ਫਿਰ ਐਵੇਂ ਜਾਊਗੀ ਚਾਹ। ਸਾਰੇ ਪੀ ਲੈਣਗੇ ਨਾ, ਮੁੰਡਾ ਪੀ ਲੂ।
ਮੈਂ ਕਿਹਾ ਲਿਫਾਫਾ ਲੈਣਾ ਸੀ ਛੋਟਾ, ਦੇਖ ਕੇ ਲਿਆਵਾਂ ਉਧਰੋਂ। ਆ ਪੋਣੇ ਚੱਕ ਲਿਓ ਮੰਜੇ ਤੋਂ। ਵੇਟ ਕਰ, ਲਿਆਉਣੀ ਆ ਮੈਂ। ਬਸ। ਹਾਂ, ਲਓ ਜੀ, ਟਾਈਮ ਹੋ ਗਿਆ ਸ਼ਾਮ ਦਾ, ਹਨੇਰਾ ਹੋ ਗਿਆ ਜਾਣੀ ਮੇਰੇ ਕਹਿਣ ਦਾ ਮਤਲਬ। ਸਾਗ ਨੂੰ ਆਪਾਂ ਤੜਕਾ ਲਾ ਲਿਆ, ਜਿੰਨਾ ਕੁ ਖਾਣਾ ਸੀਗਾ ਓਨੇ ਕੁ ਨੂੰ ਆਪਾਂ ਤੜਕਾ ਲਾ ਲਿਆ। ਦੇਸੀ ਘਿਓ ਦਾ ਤੜਕਾ ਲਾਇਆ, ਟਮਾਟਰ ਟਮੂਟਰ ਪਾ ਕੇ ਸਾਗ ਬਹੁਤ ਵਧੀਆ ਬਣ ਗਿਆ ਸੀ। ਤੇ ਬੀਬੀ ਲੱਗੀ ਹੈ ਰੋਟੀ ਚੁੱਲ੍ਹੇ ਤੇ, ਮਣਾ ਬੈਠੀ ਹੈ ਕੋਲੇ।
ਤੇ ਕੰਮ ਧੰਦੇ ਆਪਾਂ ਬਸ ਧੂਫ ਰਹਿ ਗਈ ਕੱਲੀ, ਅੱਗ ਬਣ ਜਾਣ ਦੋ। ਕੰਮ ਧੰਦੇ ਸਾਰੇ ਆਪਾਂ ਨਿਬੇੜ ਲਏ ਆ ਤੇ ਹੁਣ ਆਪਾਂ ਕਰਦੇ ਆਂ ਵੀਡੀਓ the and. ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀ ਵੀਡੀਓ ਕਿੱਦਾਂ ਦਾ ਲੱਗਦਾ ਸਾਡਾ ਬਲੌਗ ਤੁਹਾਨੂੰ। ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਮਿਲਦੇ ਆਂ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ। ਖੁਸ਼ ਰਹੋ, ਆਬਾਦ ਰਹੋ, ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਚਲੋ ਜੀ, ਮਿਲਦੇ ਆਂ ਕੱਲ ਫਿਰ।